ਇੱਕ ਗੰ ਨੂੰ ਸਮਝੋ ਜਿਹੜਾ ਸਿੱਖਾਂ ਦੀ ਗੱਲ ਕਰਦੇ ਹੋ ਤੁਸੀਂ ਸਿੱਖੋਂ ਮੈਨੂੰ ਤਾਂ ਇਹ ਨਹੀਂ ਮੈਨੂੰ ਸ਼ਰਮ ਆਉਂਦੀ ਹੈ ਤੁਸੀਂ ਪੰਜਾਬ ਦੇ ਵਿੱਚ ਪਹਿਲਾਂ ਭਿੰਡਰਾਂ ਵਾਲਿਆਂ ਨੂੰ ਸਾਰਾ ਪਲੈਨਿੰਗ ਗਮਰਾਹ ਕਰਕੇ ਤੁਸੀਂ ਉਹਨਾਂ ਨੂੰ ਉਰੇ ਲਿਆਂਦਾ ਉਦੋਂ ਬਾਅਦ ਤੁਸੀਂ ਉਹਨਾਂ ਨਾਲ ਧੋਖਾ ਦੇ ਕੇ ਭਿੰਡਰਾਂ ਵਾਲਿਆਂ ਨੂੰ ਉਹਨਾਂ ਨੂੰ ਤੁਸੀਂ ਅੰਦਰ ਗੁਰਦੁਆਰਾ ਸਾਹਿਬ ਤੇ ਇਹ ਕਿਹਦਾ ਕੰਮ ਸੀ ਗਾਂਧੀ ਪਰਿਵਾਰ ਦਾ ਨਹੀਂਗਾ ਇੰਦਰਾ ਗਾਂਧੀ ਰਸ਼ੀਦ ਗਾਂਧੀ ਇਹ ਸੋਨੀਆ ਗਾਂਧੀ ਕੀ ਦਾ ਕੀ ਦਾ ਕੰਮ ਜੀ ਤੁਸੀਂ ਉਹ ਸਿੱਖਾਂ ਨੂੰ ਉਹ ਮੈਜ ਗਿਆਨ ਵੀ ਕਰਾਉਣਾ ਚਾਹੁੰਦਾ ਭੁੱਲ ਜਾਂਦੇ ਆ ਕਈ ਵਾਰ ਇਹ ਕੱਲੇ ਕੱਲੇ ਨੂੰ ਜਿਹਨੂੰ ਕਹਿੰਦੇ ਕੋ-ਕੋ ਕੇ ਸਿੱਖਾਂ ਨੂੰ 80 ਤੋਂ ਪਹਿਲਾਂ ਦੇ ਮਗਰ ਪਏ ਹੋਏ ਆ ਸਾਰਾ ਪੰਜਾਬ ਦਾ ਕਿਹਨੇ ਕਿਹਨੇ ਪੰਜਾਬ ਨੂੰ ਬਰਬਾਦ ਕੀਤਾ ਕਿਹਨੇ ਪੰਜਾਬ ਨੂੰ ਵੰਡਿਆ ਕਿਹਨੇ ਪੰਜਾਬਾ ਦੇ ਪਾਣੀ ਨੂੰ ਵੰਡਿਆ ਕਿਹਨੇ ਅਜੇ ਤੱਕ ਰਾਜਧਾਨੀ ਨਹੀਂ ਲੈਣ ਦਿੱਤੀ ਜਵਾਬ ਹੈ ਤੁਹਾਡੇ ਕੋਲ ਅਜੇ ਤੱਕ ਚੰਡੀਗੜ੍ਹ ਕਿਉਂ ਨਹੀਂ ਗਿਆ ਸਾਡੇ ਕੋਲ ਅਨੰਦਪੁਰ ਸਾਹਿਬ ਮਤਾਂ ਤੁਸੀਂ ਕਿਹਨੇ ਕੀ ਵਾਅਦੇ ਕਰਕੇ ਤੁ ਇਕੱਲੇ ਇਕੱਲੇ ਕਾਂਗਰਸੀ ਨੇ ਇੱਕ ਕੰਡੇ ਬੀਜੇ ਹੋਇਆ ਪੰਜਾਬ ਦੇ ਲਈ ਫਿਰ ਉਸ ਤੋਂ ਬਾਅਦ ਤੁਸੀਂ ਗੁਰਦੁਆਰੇ 'ਚ ਤੁਸੀਂ ਰੱਜੇ ਨਹੀਂ ਤੁਸੀਂ ਰੱਜੇ ਨਹੀਂ ਗੁਰਦੁਆਰੇ 'ਚ ਤੋਪਾਂ ਮਾਰ ਕੇ ਗੋਲੀਆਂ ਮਾਰ ਕੇ ਲੋਕ ਉੱਥੇ ਸ਼ਰਧਾ ਨਾਲ ਗਏ ਹੋਏ ਖੂਨ ਨਾ ਤੁਸੀਂ ਬਹਾਤੇ ਅਜਿਹੜੀਆਂ ਪ੍ਰਕਰਮਾਂ ਤੇ ਖੂਨ ਖੂਨ ਉੱਥੇ ਲੋਥੜੇ ਪਏ ਸੀ ਲੋਕਾਂ ਦੇ ਬੱਚਿਆਂ ਦੇ ਮਾਮਾਂ ਦੇ ਉਹ ਤੁਸੀਂ ਗਨਾਹਗਾਰ ਹੋ ਉਸ ਚੀਜ਼ ਦੇ ਉਸ ਤੋਂ ਬਾਅਦ ਤੁਸੀਂ ਇਹ ਕੋਈ ਬੜਾ ਡਰਾਕਟ ਲਿਖਦਾ ਤੇ ਧਰਤੀ ਕੰਬਦੀ ਆ ਚੁਣ ਚੁਣ ਤੁਸੀਂ ਸਿੱਖ ਮਰਵਾਏ ਚੁਣ ਚੁਣ ਕੇ ਤੁਸੀਂ ਕਾਂਗਰਸੀਆਂ ਨੇ ਅੱਜ ਅੱਜ ਤਾਂ ਹੁਣ ਸਾਬਤ ਹੀ ਹੋ ਗਏ ਹੁਣ ਤਾਂ ਸੱਜਨ ਕੁਮਾਰ ਪਹਿਲਾਂ ਹੁੰਦਾ ਸੀ ਆ ਟਾਈਟਲ ਹੁਣ ਹੋ ਗਿਆ ਹੁਣ ਤਾਂ ਕੋਟ ਨੇ ਵੀ ਕਰਤਾ ਤੁਸੀਂ ਇਕੱਲੇ ਇਕੱਲੇ ਸਿੱਖ ਦੀ ਤੁਸੀਂ ਕਹਿੰਦੇ ਪੱਗ ਨੂੰ ਖਤਰਾ ਤੁਸੀਂ ਇਕੱਲੇ ਇਕੱਲੇ ਸਿੱਖ ਦੀ ਪੱਗ ਲਾਈ ਇਕੱਲੇ ਇਕੱਲੇ ਸਿੱਖ ਨੂੰ ਮੈਂ ਕਹਿੰਨਾ ਉਹਦੇ ਟਾਇਰ ਪਾ ਕੇ ਗੱਲ ਤੁਸੀਂ ਕਾਂਗਰਸੀਆਂ ਨੇ ਉਹਦੋਂ ਬਾਅਦ ਪੰਜਾਬ ਚ ਜਿਹੜੀ ਮੇਰੇ ਚਾਹ ਦਾਦਾ ਜੀ ਨੂੰ ਮੇਰੀ ਆਪਣੀ ਸ਼ਹਾਦਤ ਦੇਣੀ ਪਈ ਉਹ ਉਹ ਕਾਰਨ ਕੀ ਸੀ ਪੰਜਾਬ ਚ ਅੱਤਵਾਦ ਆਉਣਾ ਚਾਹੇ ਸਾਡੇ ਅੱਤਵਾਦ ਅ ਟੈਰਰਿਸ ਜਿਹਨਾਂ ਨੂੰ ਕਿਹਾ ਜਾਂਦਾ ਉਹ ਮਰੇ ਚਾਹੇ ਸਾਡੇ ਪੰਜਾਬ ਪੁਲਿਸ ਵਾਲੇ ਮਰੇ ਚਾਹੇ ਸਾਡੇ ਹਿੰਦੂ 35000 ਭਰਾ ਮਰੇ ਥੋੜੇ ਕਾਂਗਰਸ ਦੇ ਕੰਡੇ ਬੀਜੇ ਹੋਏ ਗਾਂਧੀ ਪਰਿਵਾਰ ਦੇ ਸਾਰੇ ਹਿੰਦੂਆਂ ਨੂੰ ਪਲਾਇਨ ਕਰਨਾ ਪਿਆ ਪੰਜਾਬ ਚ ਉਹਨਾਂ ਨੂੰ ਪੁੱਛੋ ਜਿਹੜੇ ਉਸ ਵੇਲੇ ਪਲਾਇਨ ਕਰਕੇ ਬਾਕੀ ਸਟੇਟਾਂ ਚ ਗਏ ਉਹਨਾਂ ਨੂੰ ਹਿੰਦੂਆਂ ਨੂੰ ਛੱਡਣਾ ਪਿਆ ਪੰਜਾਬ ਤੇ ਬਾਕੀ ਸਾਰਾ ਦੇਸ਼ ਦੇ ਵਿੱਚ ਉਹ ਸਿੱਖਾਂ ਨੂੰ ਸਾਰੇ ਸ਼ਹਿਰ ਛੱਡਣੇ ਪਏ ਸਭ ਕਾਰੋਬਾਰ ਛੱਡਣੇ ਪਏ ਉਹ ਆ ਕੇ ਅਜ 83 ਵਾਲੇ ਦੰਗਿਆਂ ਵਾਲੇ ਪੰਜਾਬ 'ਚ ਬੈਠੇ ਤੁਸੀਂ ਤਾਂ ਪੁਥਲ ਪੁਥਲ ਮਚਾਤਾ ਸਾਰਾ ਤੇ ਜਿਹੜਾ ਪੰਜਾਬ 'ਚ ਵੀ 35000 ਲੋਕ ਸ਼ਹੀਦ ਹੋਏ ਉਹ ਕਿਹਦੇ ਕਰਕੇ ਹੋਏ ਕਿਉਂਕਿ ਗਾਂਧੀ ਫੈਮਿਲੀ ਨੇ ਇੱਕ ਐਸੀ ਅੱਗ ਲਾਈ ਜਿਹਦੇ ਕਰਕੇ ਉਹ ਤਾਂ ਪੰਜਾਬ 'ਚ ਬੁਝਾਉਣ ਲਈ ਉਹ ਅੱਗ ਬੁਝਾਉਣ ਲਈ 35000 ਲੋਕ ਸ਼ਹੀਦ ਹੋ ਗਏ ਤੁਸੀਂ ਗੱਲਾਂ ਕਰੋਗੇ ਤੁਸੀਂ ਪੰਜਾਬ ਨੂੰ ਬਰਬਾਦ ਕਰਨ ਲਈ ਅੱਜ ਪੰਜਾਬ ਕਰਦੇ ਕਿਉਂ ਆ ਅੱਜ ਪੰਜਾਬ ਮਜ਼ਾਕ ੜਾਉਂਦੇ ਆ ਸਾਰੇ ਵੀ ਅੱਜ ਪੰਜਾਬ ਨੂੰ ਕੀ ਹੋ ਗਿਆ ਇਹ ਕੰਡੇ ਕਾਂਗਰਸ ਨੇ ਬੀਜੇ ਹੋਏ ਆ ਇਹ ਕੰਡੇ ਥੋੜੇ ਬੀਜੇ ਹੋਏ ਆ ਇਹ ਗਾਂਧੀ ਪਰਿਵਾਰ ਦੇ ਵੀਜੇ ਜਿਹੜਾ ਰਾਹੁਲ ਗਾਂਧੀ ਨੂੰ ਤੁਸੀਂ ਕਹਿੰਦੇ ਉਹਨੇ ਮੈਂ ਕਿਉਂ ਕਿਹਾ ਕਿਉਂ ਨਾ ਕਹੀਏ ਗੱਲਾਂ ਕੱਲਾ ਪੰਜਾਬ ਅੱਜ ਬਰਬਾਦ ਸਭ ਤੋਂ ਵਧੀਆ ਸੂਬਾ ਹੋਵੇ ਪੰਜਾਬ ਤੁਸੀਂ 60 ਸਾਲ ਤੁਹਾਡਾ ਰਾਜ ਸੀ ਤੁਸੀਂ ਪੰਜਾਬ ਸੈਂਟਰ ਚ ਬਹਿ ਕੇ ਪੰਜਾਬ ਨੂੰ ਤਬਾਹ ਕੀਤਾ ਤੁਸੀਂ ਇੱਕ ਇੱਕ ਉਹਨੂੰ ਆਪਣੇ ਵੋਟ ਲੈਣ ਨੂੰ ਵੀ ਮinority ਦੇ ਉੱਤੇ ਕਿਵੇਂ ਖੇਡ ਕੇ ਤੁਸੀਂ ਵੋਟ ਲਈਏ ਤੁਸੀਂ ਵੋਟ ਲਈ ਹੈ ਉਸ ਵਿੱਚ ਤੁਸੀਂ ਹਿੰਦੂਆਂ ਨੂੰ ਮਰਾਇਆ ਹਿੰਦੂਆਂ ਦੇ ਪਰਿਵਾਰਾਂ ਨੂੰ ਮਰਾਇਆ 테러ਰਿਸਟ ਬਣਾ ਕੇ ਤੁਸੀਂ ਸਿੱਖਾਂ ਨੂੰ ਮਰਾਇਆ ਇtanto ਸ਼ਾਂਤੀ ਕਰਨੀ ਪਈ ਪੰਜਾਬ ਦੇ ਜਿਹੜੇ ਸਰਕਾਰ ਆਈ ਉਹਨੂੰ ਥੋੜੇ ਕੰਡੇ ਬੀਜੇ ਹੋਏ ਜੀਚ ਤੁਸੀਂ ਪੰਜਾਬ ਨੂੰ ਬਾੜਿਆ 84 ਤੇ ਉਦੋਂ ਬਾਅਦ ਬਲੂ ਸਟਾਰ ਤੇ ਉਦੋਂ ਬਾਅਦ ਇੰਦਰਾ ਗਾਂਧੀ ਦਾ ਤੇ ਜਦੋਂ ਅਸੈਸੀਨੇਸ਼ਨ ਹੋਇਆ ਉਦੋਂ ਮਤ ਸਾਰਾ ਸੇਖ ਤਾਂ ਪੰਜਾਬ ਨੂੰ ਲੱਗਿਆ ਭਾਈ ਸਾਹਿਬ ਕਿੱਥੇ ਤੁਸੀਂ ਜਵਾਬ ਦੇ ਸਕਦੇ ਹੋ ਕੋਈ ਗੱਲ ਨਹੀਂ ਇਕੱਲੇ ਇਕੱਲੇ ਜਾ ਕੇ ਪਿੰਡ ਪਿੰਡ ਇਹ ਸਿੱਖਾਂ ਨੂੰ ਦੁਆਰਾ ਜਾ ਕੇ ਪੰਜਾਬੀਆਂ ਨੂੰ ਵੀ ਤੁਸੀਂ ਦੇਖੋ ਜੇ ਅੱਜ ਅੱਜ ਪੰਜਾਬ ਨਸ਼ੇ ਦੀ ਭੇਟ ਚੜਿਆ ਅੱਜ ਪੰਜਾਬ ਕਰਜ਼ੇ ਚੜ ਅੱਜ ਪੰਜਾਬ ਚਰ ਬੇਰੋਜ਼ਗਾਰੀ ਹੈ ਇਹ ਗਾਂਧੀ ਫੈਮਲੀ ਹੈ ਕਾਂਗਰਸ ਸਾਜੀ ਨੇ ਸਭ ਕੁਝ ਕੀਤਾ ਕਿ ਤੁਸੀਂ ਉਹ ਸਭ ਕੁਝ ਇਕੱਲੇ ਇਕੱਲੇ ਪਿੰਡ ਜਾ ਕੇ ਦੱਸਾਂਗੇ ਇਕੱਲੇ ਇਕੱਲੇ ਸਿੱਖ ਨੂੰ ਪੰਜਾਬੀ ਨੂੰ ਹਿੰਦੂ ਨੂੰ ਗੁਰਦੁਆਰੇ ਜਾ ਜਾ ਦੱਸਾਂਗੇ ਕਈ ਵਾਰ ਜਵਾਰਾ ਯਾਦ ਕਰਾਉਣੀਆਂ ਪੈਂਦੀਆਂ ਗੱਲਾਂ ਤੁਸੀਂ ਰਾਜਪਾਕ ਕਰਨੋਂਗੇ ਸਾਲਿਆਂ ਦੇ ਇੱਕ ਖੂਨ ਦੇ ਛਿੱਟੇ ਥੋੜੇ ਤੇ ਨੇ ਹੋਰ ਜੇ ਬੋਲੋਗੇ ਹੋਰ ਦੱਸ ਦੂੰਗਾ ਸਾਰੀਆਂ ਤੁਹਾਡੀਆਂ ਗਰਦੂਤਾ ਕੀ ਨੇ ਕੀ ਤੁਸੀਂ ਕਰਦੇ ਰਹੇ ਹੋ ਅੱਜ ਵੀ ਮੈਂ ਕਹਿੰਨਾ ਰਾਹੁਲ ਗਾਂਧੀ ਨੇ ਬਿਲਕੁਲ ਦੁਬਾਰਾ ਆਪਣੀ ਦਾਦੀ ਇੰਦਰਾ ਗਾਂਧੀ ਜੀ ਆਪਣੇ ਫਾਦਰ ਰਜੀਵ ਗਾਂਧੀ ਵਾਲਾ ਕੰਮ ਦੁਬਾਰਾ ਸਿੱਖਾ ਨੂੰ ਜਿਵੇਂ ਵਰਤਕੇ ਸਿੱਖਾ ਨੂੰ ਸ਼ਹੀਦ ਕਰਵਾਇਆ ਸ਼ਹੀਦ ਪੰਜਾਬ ਨੂੰ ਤਬਾਹ ਕੀਤਾ ਦੁਬਾਰਾ ਉਹੀ ਚਿੰਗਾਰੀ ਰਾਹੁਲ ਗਾਂਧੀ ਨੇ ਅਮਰੀਕਾ ਚ ਸਿੱਖਾਂ ਨੂੰ ਲਾਉਣ ਦੀ ਕੋਸ਼ਿਸ਼ ਕੀਤੀ ਆ ਦੇਸ਼ ਦੇ ਵਿੱਚ ਵੀ ਡੀਸਟੈਬਿਲਾਈਜ਼ ਹੋ ਜਾਣ ਸਿੱਖ ਬੇਚੈਨ ਹੋ ਜਾਣ ਸਿੱਖ ਸਿੱਖਾਂ ਨੂੰ ਦੁਸ਼ਮਣ ਬਣਾ ਦिए ਦੇਸ਼ ਦਾ ਉਹ ਕੋਸ਼ਿਸ਼ ਰਾਹੁਲ ਗਾਂਧੀ ਨੇ ਕੀਤੀ